ਸਤਿ ਸ਼੍ਰੀ ਅਕਾਲ ਜੀ, Bathinda family channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਆਪਾਂ ਉਹਨਾਂ ਲਈ ਲੈ ਕੇ ਆਏ ਹਾਂ ਜੀ ਜਿਨ੍ਹਾਂ ਦੇ ਹੁਣ ਕੰਮ ਬਣਦੇ ਬਣਦੇ ਕੰਮ ਰੁਕ ਜਾਂਦੇ ਆ ਜੀ, ਕੰਮ ਚੱਲਦਾ ਨਹੀਂ। ਜਦੋਂ ਆਪਾਂ ਕਿਸੇ ਕੰਮ 'ਚ ਲਈ ਜਾਂਦੇ ਹਾਂ, ਕੋਈ ਨਾ ਕੋਈ ਰੁਕਾਵਟ ਪੈ ਜਾਂਦੀ ਆ, ਆਪਾਂ ਨੂੰ ਉੱਥੇ ਨਿਰਾਸ਼ ਹੀ ਮੁੜਨਾ ਪੈਂਦਾ ਤੇ ਆਪਾਂ ਜੋ ਵੀ ਕੰਮ ਸੋਚਦੇ ਉਹ ਪੂਰਾ ਨਹੀਂ ਹੁੰਦਾ, ਉਹਦੇ ਵਿੱਚ ਕੋਈ ਨਾ ਕੋਈ ਬਾਧਾ, ਕੋਈ ਰੁਕਾਵਟ ਪੈਂਦੀ ਰਹਿੰਦੀ ਆ ਤੇ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਹੀ ਕੰਮ ਬਣਦਾ। ਇਹ ਨਹੀਂ ਹੈਗਾ ਵੀ ਪਹਿਲੀ ਵਾਰ ਜਾਂਦੇ ਤਾਂ ਆਪਣਾ ਕੰਮ ਬਣ ਜੇ। ਇਸ ਤਰ੍ਹਾਂ ਦੀਆਂ ਮੁਸ਼ਕਲਾਂ ਬੜੀਆਂ ਆਪਾਂ ਨੂੰ ਆਉਂਦੀਆਂ। ਕੀ ਕਾਰਨ ਹੋ ਜਾਂਦਾ? ਕੁਛ ਕਮੀਆਂ ਹੋ ਜਾਂਦੀਆਂ, ਕੋਈ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਜੀ ਆਪਾਂ ਤੋਂ, ਜਿਹਨਾਂ ਕਰਕੇ ਆਪਣਾ ਕੰਮ ਨਹੀਂ ਬਣਦਾ। ਕੋਈ ਸਮਾਂ ਕੋਈ ਇਹੋ ਜਿਹਾ ਹੁੰਦਾ ਜਦੋਂ ਆਪਾਂ ਘਰੋਂ ਨਿਕਲ ਜਾਂਦੇ ਹਾਂ ਤੇ ਜਾ ਕੇ ਆਪਾਂ ਜਾਂਦੇ ਹਾਂ ਤੇ ਕੰਮ ਆਪਣਾ ਨਹੀਂ ਬਣਦਾ, ਆਪਾਂ ਨੂੰ ਨਿਰਾਸ਼ ਮੁੜਨਾ ਪੈਂਦਾ ਜੀ। ਤੇ ਤੁਸੀਂ ਇਹਦੇ ਲਈ ਕੀ ਕਰ ਸਕਦੇ ਹੋ ਜੀ? ਤੇ ਅੱਜ ਕੱਲ੍ਹ ਵੈਸੇ ਵੇਖੀਏ ਜੇ ਆਪਾਂ ਕੋਈ ਇੱਕ ਤਾਂ ਥੋੜ੍ਹੀ ਜਿਹੀ ਆਪਣੇ ਵਿੱਚ ਤਾਂ ਨਾ ਘੱਟ ਗਈ ਲੋਕਾਂ ਦੇ ਵਿੱਚ। ਆਪਾਂ ਇਹ ਕਹਿੰਦੇ ਬਸ ਜਾਈਏ, ਛੇਤੀ ਛੇਤੀ ਕੰਮ ਹੋਵੇ, ਛੇਤੀ ਛੇਤੀ ਮੁੜ ਗਏ। ਹਰ ਥਾਂ ਆਪਾਂ ਕਾਹਲੀ ਕਾਹਲੀ ਛੇਤੀ ਛੇਤੀ ਦੇ ਵਿੱਚ ਲੱਗੇ ਰਹਿੰਦੇ ਹਾਂ। ਕੁਛ ਤਾਂ ਇਹੀ ਕਾਰਨ ਹੋ ਜਾਂਦਾ ਜੀ, ਜਦੋਂ ਆਪਾਂ ਹਰ ਵਕਤ ਕਾਹਲੀ, ਸਬਰ ਸਹਿਜ ਆਪਾਂ ਨੇ ਖਤਮ ਹੁੰਦਾ ਜਾਂਦਾ ਜੀ। ਕੋਈ ਸਮਾਂ ਕੋਈ ਨਾਜ ਲਾ ਲਓ ਇਹੋ ਜਿਹਾ ਕਿ ਕੋਈ ਸਮਾਂ ਹੀ ਐ ਕਲਯੁੱਗ ਦਾ ਆ ਗਿਆ, ਕੀ ਕਾਰਨ ਹੋ ਗਿਆ, ਤੇ ਇਸ ਤਰ੍ਹਾਂ ਹੀ ਹੋ ਜਾਂਦਾ ਜੀ। ਬਸ ਜਦੋਂ ਆਪਾਂ ਛੇਤੀ ਛੇਤੀ ਘਰ ਦੇ ਵਿੱਚ ਕੋਈ ਵੇਂਹਦੇ ਨਹੀਂ, ਆਪਾਂ ਕੋਈ ਸਮਾਂ ਨਹੀਂ ਵਿਚਾਰਦੇ, ਭੱਜੇ ਜਾਂਦੇ ਹਾਂ, ਫਿਰ ਆਪਾਂ ਉੱਥੋਂ ਵਾਪਸ ਮੁੜਦੇ ਹਾਂ। ਤੇ ਕਦੇ ਵੀ ਕਾਹਲ ਨਾ ਕਰੋ, ਕਦੇ ਵੀ ਤੁਸੀਂ ਜਲਦਬਾਜ਼ੀ 'ਚ ਕੋਈ ਨਾ ਕੰਮ ਕਰੋ। ਹਮੇਸ਼ਾ ਆਪਾਂ ਪੋਜ਼ੀਟਿਵ ਸੋਚੋ, ਪੋਜ਼ੀਟਿਵ ਰਹੋ, ਨੈਗੇਟਿਵ ਨਾ ਤਾਂ ਜੀ ਮਾੜਾ ਸੋਚੋ, ਨਾ ਕਿਸੇ ਦਾ ਮਾੜਾ ਕਰੋ ਤੇ ਨਾ ਕਿਸੇ ਨੂੰ ਕਰਦੇ ਨੂੰ ਦੇਖੋ। ਨਹੀਂ ਆਪਾਂ ਕੋਈ ਕਿਸੇ ਨਾਲ ਲੜਾਈ ਪੜਾਈ ਨਹੀਂ, ਅਗਲੇ ਨੂੰ ਪਿਆਰ ਨਾਲ ਆਪਾਂ ਸਮਝਾ ਸਕਦੇ, ਨਹੀਂ ਸਮਝਦਾ ਤਾਂ ਆਪਾਂ ਆਪ ਪਰਾਂ ਰਹੋ ਜੀ। ਕਦੇ ਕਿਸੇ ਦਾ ਮਾੜਾ ਕਰਨ ਨਾਲ ਕੁਛ ਨਹੀਂ ਹੁੰਦਾ। ਕਦੇ ਕਿਸੇ ਲਈ ਕਿਸੇ ਨੂੰ ਰੁਪਈਆ ਖਵਾ ਦਿਓ, ਕੋਈ ਗੱਲ ਨਹੀਂ, ਪਰ ਕਿਸੇ ਦਾ ਖਾਓ ਨਾ। ਗਰੀਬ ਦਾ ਹੱਕ ਤਾਂ ਜਮਾਂ ਹੀ ਨਾ ਖਾਓ, ਪਤਾ ਹੀ ਨਹੀਂ ਉਹ ਕਿੱਥੇ ਲੱਗਦਾ। ਜੇ ਖਾ ਲੈਣਾ, ਐ ਨਹੀਂ ਪਤਾ ਲੱਗਦਾ ਵੀ ਆਪਾਂ ਨੂੰ ਡਾਕਟਰਾਂ ਰਾਹੀਂ ਨਿਕਲਦੇ ਆ ਕਿ ਉਹ ਕਿਹੜੇ ਮਾੜੇ ਕੰਮਾਂ ਰਾਹੀਂ ਨਿਕਲਦੇ ਆ। ਮਾੜੀਆਂ ਚੀਜ਼ਾਂ ਦੇ ਤਾਂ ਮਾੜੇ ਨਤੀਜੇ ਹੁੰਦੇ ਆ ਜੀ। ਕਦੇ ਕਿਸੇ ਦਾ ਨਜਾਇਜ਼ ਪੈਸਾ ਨਾ ਖਾਓ, ਕਦੇ ਕਿਸੇ ਦਾ ਦਿਲ ਨਾ ਦੁਖਾਓ। ਜੇ ਆਪਾਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਪਲੀਜ਼ ਕਿਸੇ ਦਾ ਮਾੜਾ ਵੀ ਨਾ ਕਰੋ, ਨਾ ਕਿਸੇ ਬਾਰੇ ਮਾੜਾ ਸੋਚੋ। ਪਰਮਾਤਮਾ ਤੋਂ ਮੰਗੋ ਜੋ ਦੇ ਕੇ ਆਪਾਂ ਨੂੰ ਪਛਤਾਵੇ ਨਾ। ਕਿਸੇ ਮੂਹਰੇ ਹੱਥ, ਬਸ ਮਹਾਰਾਜ ਆਪਾਂ ਨੂੰ ਇੰਨਾ ਕੁ ਦੇਵੇ ਕਿ ਆਪਾਂ ਨੂੰ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ, ਕਿਸੇ ਦਾ ਆਪਾਂ ਕੁਛ ਦੇਣਾ ਨਾ ਹੋਵੇ, ਕੋਈ ਆ ਕੇ ਆਪਣੇ ਬਾਰ ਮੂਹਰੇ ਆਵਾਜ਼ ਨਾ ਮਾਰੇ ਕਿ ਮੇਰੇ ਪੈਸੇ ਦੇ। ਇਹ ਸਭ ਤੋਂ ਵੱਡੀਆਂ ਗੱਲਾਂ ਹੁੰਦੀਆਂ ਜੀ। ਜਦੋਂ ਆਪਾਂ ਕਿਸੇ ਦੇ ਕਰਜ਼ਦਾਰ ਨਹੀਂ ਨਾ ਹੁੰਦੇ, ਉਸ ਇਨਸਾਨ ਵਰਗਾ ਸੁਖੀ ਕੋਈ ਇਨਸਾਨ ਨਹੀਂ।
ਬਸ ਕਿਸੇ ਦਾ ਕੁਝ ਦੇਣਾ ਨਾ ਹੋਵੇ ਜੀ, ਕੋਈ ਬਾਹਰ ਜਾ ਕੇ ਆਪਾਂ ਨੂੰ ਕਰਜ਼ਾ ਨਾ ਆਪਾਂ ਤੋਂ ਮੰਗੇ। ਆਪਾਂ ਸੋਹਣੀ ਦੋ ਵਕਤ ਦੀ ਰੋਟੀ ਖਾਂਦੇ, ਉਸ ਤੋਂ ਸੁਖੀ ਕੋਈ ਵੀ ਨਹੀਂ। ਜੇ ਆਪਾਂ ਲਾਲਚ, ਬਸ ਦੁਨੀਆ ਦੇ ਵਿੱਚ ਲਾਲਚ ਇੰਨਾ ਹੋ ਗਿਆ, ਸਾਈਕਲ ਵਾਲਾ ਆਂਹਦਾ ਮੈਂ ਮੋਟਰਸਾਈਕਲ ਹੋਵੇ, ਮੋਟਰਸਾਈਕਲ ਆਂਹਦਾ ਮੇਰੇ ਕੋਲ ਕਾਰ ਹੋਵੇ ਤੇ ਕਾਰ ਵਾਲਾ ਆਂਹਦਾ ਮੇਰੇ ਥੱਲੇ ਜਹਾਜ਼ ਹੋਵੇ। ਜਿਹੜੀਆਂ ਇਹੋ ਜਿਹੀਆਂ ਆਪਾਂ ਬਾਹਲਾ ਲਾਲਚ ਕਰਦੇ ਹਾਂ, ਇਹ ਮਾੜਾ ਹੀ ਹੈ ਜੀ। ਆਪ ਤੋਂ ਹਮੇਸ਼ਾ ਜਦੋਂ ਵੀ ਸੋਚੋ, ਆਪ ਤੋਂ ਨੀਵੇਂ ਵੱਲ ਸੋਚੋ ਵੀ ਇਹ ਵੀ ਟਾਈਮ ਪਾਸ ਕਰੀ ਜਾਂਦਾ, ਮੇਰੇ 'ਚ ਮੈਨੂੰ ਇੰਨਾ ਕੁਛ ਦੇ ਕੇ ਵੀ ਮੈਥੋਂ ਟਾਈਮ ਪਾਸ ਕਿਉਂ ਨਹੀਂ ਹੁੰਦਾ। ਕਦੇ ਵੀ ਕਿਸੇ ਦੀ ਰੀਸ ਨਾ ਕਰੋ, ਕਦੇ ਵੀ ਵੱਡਿਆਂ ਵੱਲ ਵੇਖ ਕੇ ਆਪਣੇ ਛੋਟੇ ਕੰਮਾਂ ਨੂੰ ਨਾ ਢਾਇਓ, ਸਿਆਣਿਆਂ ਨਹੀਂ ਢਾਉਣਾ ਚਾਹੀਦਾ। ਜੋ ਮਹਾਰਾਜ ਨੇ ਦਿੱਤਾ ਉਹ 'ਚ ਸਬਰ ਕਰਨਾ ਸਿੱਖੋ ਜੀ, ਸਬਰ ਕਰਨਾ ਸਿੱਖੋ। ਜੋ ਕੁਛ ਹੈ ਬਸ ਪਰਮਾਤਮਾ ਦੇ ਲੜ ਲੱਗੋ। ਮਹਾਰਾਜ ਕੋਲੇ ਕੀ ਨਹੀਂ? ਲੋਕ ਇਹਦੇ ਉੱਤੇ ਵੀ, ਲੋਕਾਂ ਨੇ ਤਾਂ ਮਹਾਰਾਜ ਨੂੰ ਵੀ ਨਹੀਂ ਛੱਡਿਆ, ਇਹਦੇ ਉੱਤੇ ਵੀ ਕਿੰਤੂ ਪਰੰਤੂ ਹੈ। ਜੇ ਕੋਈ ਸਾਡੇ ਵਰਗਾ ਕਹਿੰਦਾ ਗੁਰਬਾਣੀ ਨਾਲ ਜੁੜੋ, ਤੁਸੀਂ ਤਾਂ ਵਹਿਮਾਂ ਭਰਮਾਂ 'ਚ ਪਏ ਆ। ਜਿਹੜੀ ਕੋਈ ਮੇਰੇ ਵਰਗੀ ਕਹਿੰਦੀ ਫਲਾਨੇ ਚੇਲੇ ਕੋਲੇ ਵਗ ਜਾਓ, ਉਹ ਸਹੀ ਹੈ। ਚੇਲਿਆਂ ਦੇ ਕੋਲੇ ਜਾ ਕੇ ਘਰ ਲੁਟਾਉਂਦੇ ਆ, ਪੈਸੇ ਲੁਟਾਉਂਦੇ ਆ, ਆਪਣੀਆਂ ਨੌਜਵਾਨ ਨੂੰਹਾਂ ਧੀਆਂ ਜਾ ਜਾ ਉੱਥੇ ਵਾਲ ਖੋਲ੍ਹ ਖੋਲ੍ਹ ਖੇਡਦੀਆਂ, ਉਹ ਸਹੀ ਹੈ। ਤੇ ਗੁਰਬਾਣੀ ਪੜ੍ਹਨਾ, ਗੁਰੂ ਘਰ ਜਾਣਾ, ਇਹ ਗਲਤ ਗੱਲ ਹੈ। ਇਹ ਲੋਕ ਕਮੈਂਟ ਕਰ ਦਿੰਦੇ ਆ ਵੀ ਇਹ ਨਾ ਕਹੋ ਵਹਿਮ ਹੈ ਤਾਂ। ਇਹ ਵਹਿਮ ਕਿਉਂ ਆ ਜੀ? ਇਹ ਜਿਹੜੇ ਨਹੀਂ ਲੜ ਲੱਗੇ, ਭਟਕੇ ਫਿਰਦੇ, ਉਹਨਾਂ ਲਈ ਇਹ ਵਹਿਮ ਹੈ। ਕਦੇ ਵੀ ਜਿਨ੍ਹਾਂ ਨੇ ਗੁਰਬਾਣੀ ਸੱਚ ਦੇ ਰਾਹ ਤੇ ਚੱਲੇ ਆ, ਕੋਈ ਸੰਤ ਵੇਖ ਲਓ, ਕੋਈ ਮਹਾਂਪੁਰਸ਼ ਵੇਖ ਲਓ, ਜਿਹੜੇ ਸਿਰਫ ਸੱਚਾਈ ਦੇ ਰਾਹ ਤੇ ਚੱਲੇ ਆ, ਦੁਨੀਆਦਾਰੀ ਚੀਜ਼ਾਂ ਤਿਆਗੀਆਂ ਹੋਈਆਂ, ਸਿਰਫ ਪਰਮਾਤਮਾ ਦੀ ਭਗਤੀ 'ਚ ਲੀਨ ਹੈ, ਬੁਢਾਪੇ ਤੱਕ ਉਹਨਾਂ ਦੇ ਪਾਸੇ ਕਚਹਿਰੀਆਂ ਲੱਗਦੀਆਂ ਜੀ। ਜਦੋਂ ਚੋਲਾ ਛੱਡਦੇ ਆ, ਇਸ ਦੁਨੀਆ ਤੋਂ ਜਾਂਦੇ ਆ ਨਾ, ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦਾ। ਉਹ ਕੀ ਖੱਟਿਆ ਹੁੰਦਾ ਉਹਨਾਂ ਨੇ? ਉਹਨਾਂ ਨੇ ਕੋਈ ਪੈਸੇ ਨਾਲ ਕੁਝ ਖੱਟਿਆ ਨਹੀਂ ਹੁੰਦਾ, ਸਿਰਫ ਆਪਣੀ ਮਿੱਠਤ ਬੋਲੀ ਨਾਲ, ਪਿਆਰ ਨਾਲ, ਗੁਰਬਾਣੀ ਨਾਲ, ਪਰਮਾਤਮਾ ਵੱਲੋਂ ਦਿੱਤੇ ਹੋਏ ਆਸ਼ੀਰਵਾਦਾਂ ਨਾਲ ਹੀ ਉਹ ਇਹਨਾਂ ਨੇ ਇੰਨਾ ਇਕੱਠ ਬਣਾਇਆ ਹੁੰਦਾ, ਜਿੱਤਿਆ ਹੁੰਦਾ ਜੀ ਉਹਨਾਂ ਨੇ। ਜਿਹੜਾ ਇਕੱਠ ਉਹਦੇ ਮਗਰ ਹੁੰਦਾ, ਇਨਸਾਨ ਦੀ ਸਭ ਤੋਂ ਵੱਡੀ ਕਮਾਈ ਹੁੰਦੀ ਆ ਉਹ। ਤੇ ਜਿਹੜੇ ਕਹਿੰਦੇ ਆ ਵੀ ਗੁਰਬਾਣੀ ਤਾਂ ਇੱਕ ਵਹਿਮ ਹੈ, ਵਹਿਮ ਹੀ ਲੋਕ ਦੱਸਦੇ ਆ, ਕਮੈਂਟ ਕਰ ਕਰ ਸਾਨੂੰ ਕਹਿੰਦੇ ਆ ਵੀ ਵਹਿਮ ਹੈ, ਵਹਿਮ ਦੱਸਦੇ ਆ ਨਾ, ਉਹਨਾਂ ਦਾ ਐਂਡ ਪਸ਼ੂਆਂ ਵਾਲੇ ਕੋਠਿਆਂ 'ਚ ਹੁੰਦਾ ਜਾਂ ਬਿਰਧ ਆਸ਼ਰਮਾਂ 'ਚ ਹੁੰਦਾ। ਜਿਹੜੇ ਇਹ ਤੋਂ ਬੇਮੁਖ ਹੋਏ ਫਿਰਦੇ, ਖੁਦ ਤਾਂ ਭਟਕੇ ਆ, ਦੂਜਿਆਂ ਨੂੰ ਵੀ ਭਟਕਾ ਰਹੇ ਆ ਵੀ ਤੁਸੀਂ ਵੀ ਨਾ ਇਹ ਕੰਮ ਕਰੋ। ਕੋਈ ਆਪਾਂ ਤੁਹਾਨੂੰ ਗਲਤ ਕੰਮ ਨਹੀਂ ਕਹਿੰਦੇ, ਕੁਛ ਨਹੀਂ, ਆਪਾਂ ਗੁਰਬਾਣੀ ਦੇ ਨਾਲ ਲਾ ਰਹੇ ਹਾਂ। ਕੋਈ ਮਾੜੇ ਰਾਹ ਨਹੀਂ ਪਾਉਂਦੇ, ਕੋਈ ਤੁਹਾਨੂੰ ਗਲਤ ਕੰਮ ਦੱਸਦੇ ਨਹੀਂ। ਸਿਰਫ ਪਰਮਾਤਮਾ ਦਾ ਨਾਂ ਲੈਣ ਲਈ ਕਹਿੰਦੇ ਵੀ ਜੀ ਪਰਮਾਤਮਾ ਦਾ ਨਾਂ ਲਓ, ਸੱਚ ਦੇ ਰਾਹ ਤੇ ਚੱਲੋ, ਇਮਾਨਦਾਰੀ ਦੀ ਕਮਾਈ ਕਰੋ ਤੇ ਖਾਓ। ਜੇ ਅੱਜ ਆਪਾਂ, ਜਿਹੜੇ ਸਿਆਣੇ ਕਹਿੰਦੇ ਹੁੰਦੇ, ਜੇ ਆਪਾਂ ਨਾ ਮਾੜਾ ਕੋਈ ਬੇਈਮਾਨੀ ਦਾ ਪੈਸਾ ਆਪਾਂ ਖਾਂਦੇ ਆ, ਇਹ ਥੋੜਾ ਚਿਰ ਹੀ ਫਲਦਾ ਹੁੰਦਾ ਤੇ ਅਗਲੀ ਪੀੜ੍ਹੀ 'ਚ ਜਾ ਕੇ ਪਤਾ ਨਹੀਂ ਦੁੱਗਣਾ ਹੋ ਕੇ ਨਿਕਲਦਾ ਕਿ ਤਿੱਗਣਾ ਹੋ ਕੇ ਨਿਕਲਦਾ। ਬੁਢਾਪਾ ਇਨਸਾਨ ਦਾ, ਬੇਈਮਾਨ ਇਨਸਾਨ ਦਾ ਬੁਢਾਪਾ ਕਦੇ ਵੀ ਸੁਖੀ ਨਹੀਂ ਹੁੰਦਾ, ਉਹਦਾ ਐਂਡ ਮਾੜਾ ਹੁੰਦਾ ਹੀ ਹੁੰਦਾ।
ਇਹਦੇ ਲਈ ਹਮੇਸ਼ਾ ਚੰਗਾ ਕੰਮ ਕਰੋ, ਚੰਗਾ ਸੋਚੋ, ਚੰਗਾ ਖਾਓ ਪਹਿਨੋ। ਲੋੜ ਹੀ ਨਹੀਂ ਕਿਸੇ ਵੱਲ ਕਿਸੇ ਨੂੰ ਮਾੜਾ ਚੰਗਾ ਆਖਣ ਦੀ, ਕੋਈ ਕੁਛ ਕਰੇ, ਆਪਦੀ ਆਪੋ ਆਪਦੀ ਲਾਈਫ ਹੈ, ਕੋਈ ਕਿਸੇ ਤਰ੍ਹਾਂ ਜੀਵੇ ਜੀ। ਕਿਸੇ ਤੇ ਮਾੜਾ ਨਾ ਸੋਚੋ, ਕਿਸੇ ਦਾ ਮਾੜਾ ਕਰੋ ਨਾ, ਆਪਦੀ ਜ਼ਿੰਦਗੀ 'ਚ ਮਸਤ ਰਹੋ, ਹਮੇਸ਼ਾ ਪੋਜੀਟਿਵ ਸੋਚੋ। ਘਰੋਂ ਬਾਹਰ ਨਿਕਲਦਿਆਂ ਤੁਹਾਡੇ ਚਿਹਰਿਆਂ 'ਤੇ ਹਮੇਸ਼ਾ ਮੁਸਕਾਨ ਹੀ ਹੋਣੀ ਚਾਹੀਦੀ ਹੈ ਤੇ ਘਰੋਂ ਵੜਦਿਆਂ ਤੁਸੀਂ ਉਦੋਂ ਵੀ ਹੱਸਦੇ ਹੋਣੇ ਚਾਹੀਦੇ। ਦੁਖੀ ਚਿਹਰਿਆਂ ਨੂੰ ਵੇਖ ਕੇ ਤਾਂ ਦੁਨੀਆ ਟਿੱਚਰਾਂ ਕਰਦੀ ਹੈ ਜੀ। ਪਹਿਲਾਂ ਸਵਾਦ ਲੈ ਕੇ ਸੁਣਦੇ ਆ, ਫੇਰ ਸਵਾਦ ਲੈ ਲੈ ਦਸਾਂ ਨੂੰ ਦੱਸਦੇ ਆ ਵੀ ਫਲਾਨਾ ਆਏਂ ਆ। ਲੋੜ ਹੀ ਨਹੀਂ ਕਿਸੇ ਕੋਲ ਆਪਦੇ ਦੁੱਖਾਂ ਦਾ ਪਟਾਰਾ ਖੋਲ੍ਹਣ ਦੀ। ਆਪਦੇ ਦੁੱਖ ਆਪਦੇ ਘਰੇ ਰੱਖੋ, ਆਪੋ ਆਪਦੇ ਪਰਿਵਾਰ ਨਾਲ ਹੀ ਉਹ ਸਾਂਝੇ ਕਰੋ। ਬਾਹਰ ਜਾ ਕੇ ਤਾਂ ਦੁਨੀਆ ਉਹ ਇੱਕ ਮਜ਼ਾਕ ਅਤੇ ਫੰਘਾਂ ਦੀਆਂ ਡਾਰਾਂ ਹੀ ਬਣਦੀਆਂ ਹੁੰਦੀਆਂ ਜੀ। ਕਦੇ ਵੀ ਆਪਦੇ ਢਿੱਡ ਦਾ ਦੁੱਖ ਕਿਸੇ ਨੂੰ ਨਾ ਸੁਣਾਓ। ਕਦੇ ਵੀ ਆਪਦੇ ਘਰ ਦੀ ਆਮਦਨ ਕਿਸੇ ਕੋਲੇ ਨਾ ਦੱਸੋ ਵੀ ਸਾਡੇ ਘਰ 'ਚ ਕੀ ਆਮਦਨੀ ਹੈ। ਨਹੀਂ, ਕਿਸੇ ਨਾਲ ਸ਼ੇਅਰ ਨਹੀਂ ਕਰਨੀ ਚਾਹੀਦੀ। ਜੇ ਆਪਣੀ ਔਲਾਦ ਦੀ ਵਡਿਆਈ ਨਹੀਂ ਕਦੇ ਵੀ ਕਿਸੇ ਕੋਲੇ ਕਰਨੀ ਚਾਹੀਦੀ। ਪਤਾ ਨਹੀਂ ਲੱਗਦਾ ਇਹ ਧਨ ਤੇ ਔਲਾਦ ਕਿਹੜੇ ਵੇਲੇ ਮਾੜੇ ਰਾਹ ਚੱਲ ਪਏ। ਕਦੇ ਵੀ ਇਹ ਤੁਸੀਂ ਹੰਕਾਰ ਵੀ ਇਹੋ ਜਿਹੀਆਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ, ਹੰਕਾਰ 'ਚ ਨਹੀਂ ਆਉਣਾ ਚਾਹੀਦਾ, ਹਮੇਸ਼ਾ ਨਿਮਰਤਾ ਨਾਲ ਚੱਲਣਾ ਚਾਹੀਦਾ ਆਪਾਂ ਨੂੰ। ਕਿਸੇ ਨੂੰ ਮਾੜਾ ਚੰਗਾ ਨਾ ਬੋਲੋ। ਜੇ ਆਪਾਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਆਪਾਂ ਨੂੰ ਮਾੜਾ ਕਰਨ ਦਾ ਵੀ ਕੋਈ ਹੱਕ ਨਹੀਂ ਕਿਸੇ ਨੂੰ। ਕਿਸੇ ਨੂੰ ਮਾੜਾ ਨਾ ਬੋਲੋ ਜੀ। ਤੇ ਆਪਣਾ ਤਾਂ ਇਹੀ ਕਹਿੰਦੇ ਆਪਾਂ ਪਰਮਾਤਮਾ ਦੇ ਨਾਲ ਲੜ ਲੱਗੇ ਹਾਂ ਤੇ ਮਹਾਰਾਜ ਨੇ ਸਭ ਕੁਝ ਦਿੱਤਾ, ਸਭ ਕੁਝ ਦਿੱਤਾ। ਇੱਕ ਟਾਈਮ ਉਹ ਸੀ ਜਦੋਂ ਮੈਂ ਆਂਢ ਗੁਆਂਢ ਚੋਂ ਮੰਜੇ ਮੰਗ ਕੇ ਰਾਤਾਂ ਕੱਟੀਆਂ ਸੀ ਤੇ ਅੱਜ ਉਹੀ ਦਿਨ ਆ ਮੇਰੇ ਤੇ, ਤੇ ਮੇਰੇ ਘਰੋਂ ਦੁਨੀਆ ਚੀਜ਼ਾਂ ਮੰਗਣ ਆਉਂਦੀ ਹੈ। ਮੈਨੂੰ ਮਹਾਰਾਜ ਨੇ ਸਭ ਕੁਝ ਦਿੱਤਾ, ਮੈਂ ਮਹਾਰਾਜ ਨੂੰ ਮਾੜਾ ਨਹੀਂ ਕਹਿੰਦੀ। ਇਹ ਗੁਰਬਾਣੀ ਨੇ ਮੈਨੂੰ ਸਭ ਕੁਝ ਦਿੱਤਾ, ਸੱਚ ਦੇ ਰਾਹ ਤੇ ਚੱਲੇ ਹਾਂ, ਸਭ ਕੁਝ ਦਿੱਤਾ। ਅੱਜ ਸਾਡੇ ਘਰੇ ਉਹ ਕਿਹੜੀ ਚੀਜ਼ ਹੈ? ਸੱਚ ਦੇ ਰਾਹ ਤੇ ਚੱਲੋ, ਸਭ ਕੁਝ ਹੈ, ਸਭ ਕੁਝ ਹੈ। ਜਿਹੜੇ ਇਨਸਾਨ ਦੀ ਔਲਾਦ ਸਹੀ ਹੈ ਨਾ, ਔਲਾਦ ਸਹੀ ਹੈ, ਸਹੀ ਰਾਹ ਤੇ ਚੱਲਦੀ ਆ ਤੇ ਪੈਰਾਂ ਸਿਰ ਖੜ੍ਹੀ ਆ, ਉਹਦੇ ਵਰਗਾ ਦੁਨੀਆ 'ਚ ਅਮੀਰ ਹੀ ਕੋਈ ਇਨਸਾਨ ਨਹੀਂ। ਸਭ ਤੋਂ ਅਮੀਰ ਇਨਸਾਨ ਆ ਉਹ ਜਿਹਦੀ ਔਲਾਦ ਆਪਦੀ ਮੁੱਠੀ 'ਚ ਹੈ, ਆਪਦੇ ਕਹਿਣੇ 'ਚ ਹੈ। ਉਸ ਤੋਂ ਅਮੀਰ ਕੋਈ ਨਹੀਂ। ਉਹ ਪੈਸਾ ਸਭ ਕੁਛ ਇਹ ਹੱਥਾਂ ਦੀ ਮੈਲ ਹੈ, ਕੁਛ ਨਹੀਂ ਰਹਿੰਦਾ, ਪਰ ਸੁੱਖ ਤੁਹਾਨੂੰ ਔਲਾਦ ਨੇ ਦੇਣਾ, ਸੁੱਖ ਤੁਹਾਨੂੰ ਔਲਾਦ ਨੇ ਦੇਣਾ। ਬੁਢਾਪੇ ਵੇਲੇ ਸਿਰਫ ਨੂੰਹਾਂ ਦਿਓ, ਜੇ ਲੈ ਕੇ ਆਉਂਦੇ ਉਹਨਾਂ ਦੀ ਇੱਜ਼ਤ ਦਿਓ, ਉਹੀ ਕੰਮ ਆਉਂਦੀਆਂ, ਹੋਰ ਕੁਛ ਨਹੀਂ ਆਉਂਦੇ। ਚਲੋ ਖੈਰ ਜੀ, ਥੋੜ੍ਹਾ ਜਿਹਾ ਜ਼ਿਆਦਾ ਹੀ ਬੋਲਿਆ ਗਿਆ, ਤੁਸੀਂ ਮੈਨੂੰ ਮਾਫ ਕਰਨਾ। ਤੇ ਹੁਣ ਆਪਾਂ ਚੱਲਦੇ ਹਾਂ ਵੀਡੀਓ ਵੱਲ ਵੀ ਜਦੋਂ ਆਪਣੇ ਕੰਮ ਰੁਕ ਜਾਂਦੇ ਆ ਤੇ ਆਪਾਂ ਕਿਵੇਂ ਕਰੀਏ। ਇਹ ਮੈਂ ਜਿਹੜੀਆਂ ਮੈਂ ਗੱਲਾਂ ਭਾਵੁਕ ਹੋ ਕੇ ਕਹਿ ਰਹੀ ਹਾਂ ਨਾ, ਥੋੜ੍ਹੀਆਂ ਹੀ ਆ, ਇਹ ਮੈਨੂੰ ਕਮੈਂਟ ਆਏ ਸੀ ਵੀ ਤੁਸੀਂ ਵਹਿਮਾਂ ਭਰਮਾਂ 'ਚ ਕਿਉਂ ਪਾਈ ਜਾਂਦੇ ਹੋ। ਇਹ ਮੈਨੂੰ ਨਹੀਂ ਲੱਗਦਾ ਇਹ ਕੋਈ ਵਹਿਮ ਆ, ਮੈਂ ਸਿਰਫ ਸੱਚ ਦੇ ਰਾਹ ਤੇ ਤੋਰਦੀ ਹਾਂ, ਗੁਰਬਾਣੀ ਨਾਲ ਜੋੜਦੀ ਹਾਂ। ਕਿਸੇ ਨੂੰ ਕੋਈ ਵਹਿਮ ਨਹੀਂ, ਕੋਈ ਭਰਮ ਨਹੀਂ, ਕੋਈ ਆਪਾਂ ਕਿਸੇ ਕੋਲੇ ਆਂਹਦੇ ਨਹੀਂ ਫਲਾਣੇ ਥਾਂ ਗਲਤ ਥਾਂ ਜਾਓ, ਨਹੀਂ, ਆਪਾਂ ਸੱਚ ਦੇ ਰਾਹ ਕਹਿੰਦੇ, ਆਪਾਂ ਕਹਿੰਦੇ ਵੀ ਘਰੇ ਵੀ ਬੈਠ ਕੇ ਆਪਾਂ ਰੱਬ ਪਾ ਸਕਦੇ ਹਾਂ। ਰੱਬ ਤਾਂ ਆਪਣੇ ਅੰਦਰ ਵਸਦਾ, ਬਸ ਇੱਕ ਆਪਾਂ ਨੂੰ ਭਾਲਣ ਦੀ ਕਮੀ ਆ, ਲੋੜ ਆ, ਬਸ ਆਪਾਂ ਪਰਮਾਤਮਾ ਨੂੰ ਭਾਲੀਏ ਤੇ ਪਾਈਏ। ਤੇ ਗੁਰਬਾਣੀ ਵਿੱਚੋਂ ਕੀ ਨਹੀਂ, ਸਭ ਕੁਝ ਮਿਲਦਾ ਜੀ, ਜੇ ਆਪਾਂ ਨੂੰ ਸੱਚ ਦੇ ਆਧਾਰ ਤੇ ਚੱਲਦੇ ਹਾਂ। ਜੇ ਮੇਰੇ ਵਰਗੀ ਦੇ ਬਗਲ 'ਚ ਛੁਰੀ ਹੈ ਤੇ ਮੂੰਹ ਤੋਂ ਰਾਮ ਰਾਮ ਆ, ਉਹ ਕੋਈ ਫਾਇਦਾ ਨਹੀਂ ਇਹੋ ਜਿਹਾ ਰਾਮ ਰਾਮ ਕਰਨ ਦਾ। ਤਨ ਮਨ ਸੱਚਾ ਫੇਰ ਹੀ ਗੁਰਬਾਣੀ ਪੜ੍ਹਨ ਦਾ ਫਾਇਦਾ ਜੀ। ਚੰਗਾ ਸੋਚੋ, ਚੰਗਾ। ਮੈਂ ਹੁਣ ਕਰੀ ਚੱਲਾਂ ਫਲਾਨਾ ਐਂ ਹੋ ਜੇ ਧਮਕਾ ਐਂ ਹੋ ਜਾਊਗਾ, ਬਾਣੀ 'ਚ ਪੜ੍ਹੀ ਚੱਲਾਂ, ਕੀ ਫਾਇਦਾ ਮੇਰਾ? ਕੋਈ ਫਾਇਦਾ ਨਹੀਂ ਜੀ।
ਉਹ ਹੋ ਸਕਦਾ ਮੇਰੇ ਤੇ ਪਈ ਜਾਂਦਾ ਹੋਵੇ। ਮਾੜਾ ਸੋਚਦੇ ਆ ਨਾ, ਉਹ ਜ਼ਿਆਦਾਤਰ ਮਾੜਾ ਆਪਦੇ ਤੇ ਪੈਂਦਾ, ਕਿਸੇ ਦਾ ਕੁਛ ਨਹੀਂ ਜਾਂਦਾ ਹੁੰਦਾ। ਜ਼ਬਾਨ ਗੰਦੀ ਹੈ ਨਾ, ਆਪਦਾ ਤਨ ਮਨ ਗੰਦਾ ਕਰਦੀ ਹੈ, ਕਿਸੇ ਦਾ ਕੁਛ ਨਹੀਂ ਜਾਂਦਾ ਹੁੰਦਾ। ਇਹਦੇ ਲਈ ਪਲੀਜ਼ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ। ਜੇ ਨਹੀਂ ਸਹੀ ਰਾਹ ਚੱਲ ਸਕਦੇ ਤਾਂ ਪਲੀਜ਼ ਤੁਸੀਂ ਦੂਜਿਆਂ ਨੂੰ ਸਹੀ ਰਾਹ ਦੇਣ ਦੇ ਤੁਸੀਂ ਕੋਈ ਤੁਹਾਨੂੰ ਅਧਿਕਾਰ ਨਹੀਂ ਹੈਗਾ, ਜਿਹੜਾ ਤੁਸੀਂ ਐਵੇਂ ਲੋਕਾਂ ਨੂੰ ਕਹਿੰਦੇ ਆ, ਤੁਸੀਂ ਐਂ ਬੋਲਦੇ ਹੋ, ਤੁਸੀਂ ਵਹਿਮਾਂ 'ਚ ਪਾਉਂਦੇ ਹੋ, ਤੁਸੀਂ ਭਰਮਾਂ 'ਚ ਪਾਉਂਦੇ ਹੋ। ਕੋਈ ਇਹ 'ਚ ਗਲਤ ਰਾਏ ਨਹੀਂ ਹੈਗੀ। ਗੁਰੂ ਪਰਮਾਤਮਾ ਕੋਲ ਗੁਰਬਾਣੀ ਕਨੀ ਜੁੜਿਆ ਕੌਣ ਹੈ? ਸਾਰੀ ਦੁਨੀਆ ਹੀ ਜੁੜੀ ਹੈ। ਵਾਹਿਗੁਰੂ ਦਾ ਨਾਂ ਲੈਣਾ ਕੋਈ ਕਿਸੇ ਵੀ ਮਰਜ਼ੀ ਤਰੀਕੇ ਨਾਲ ਲੈ ਸਕਦਾ, ਪਰਮਾਤਮਾ ਤੀਕ ਪਹੁੰਚਣਾ ਕਿਸੇ ਵੀ ਰਾਹ ਵਿੱਚ ਦੀ ਜਾ ਸਕਦਾ। ਹਿੰਦੂ ਹੈ, ਕੋਈ ਸਿੱਖ ਹੈ, ਕੋਈ ਧਰਮ ਹੈ, ਈਸਾਈ, ਕਿਸੇ ਵੀ ਰਾਹ ਜਾ ਸਕਦਾ। ਜਾਣਾ ਤਾਂ ਸਾਰਿਆਂ ਨੇ ਰਾਹ ਵਾਲੇ ਹੈ, ਜਾਣਾ ਤਾਂ ਸਾਰਿਆਂ ਨੇ ਇੱਕ ਪਰਮਾਤਮਾ ਕੋਲ ਹੀ ਹੁੰਦਾ ਨਾ ਜੀ, ਇਹ ਨਹੀਂ ਹੁੰਦਾ। ਤੇ ਚੰਗਲੋ ਜੀ, ਜੇ ਹੁਣ ਆਪਣੇ ਕੰਮਾਂ 'ਚ ਰੁਕਾਵਟਾਂ ਪੈ ਰਹੀਆਂ, ਕੋਈ ਕੰਮ ਆਪਣਾ ਸਿਰੇ ਨਹੀਂ ਚੜ੍ਹਦਾ, ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਜਪੁਜੀ ਸਾਹਿਬ ਜੀ ਦਾ ਪਾਠ ਕਰਨਾ, ਇਸ਼ਨਾਨ ਕਰਕੇ ਜਪੁਜੀ ਸਾਹਿਬ ਜੀ ਦਾ ਪਾਠ ਕਰਕੇ 6 ਪੌੜੀਆਂ ਆਨੰਦ ਸਾਹਿਬ ਦੀਆਂ ਤੇ ਉਸ ਪਾਠ ਹੀ ਪੜ੍ਹਨਾ ਜੀ ਸਿਰਫ 51 ਦਿਨ। ਤੁਸੀਂ 51 ਦਿਨ ਪੂਰੀ ਸ਼ਰਧਾ ਨਾਲ ਪਾਠ ਪੜ੍ਹਿਓ, ਜੇ ਕੰਮ ਨਾ ਬਣਿਆ ਤਾਂ ਮੈਨੂੰ ਕਮੈਂਟ ਕਰਕੇ ਆਖੋ, ਦੀਦੀ ਤੁਸੀਂ ਤਾਂ ਐਵੇਂ ਬੋਲਦੇ ਸੀ। ਸਿਰਫ 51 ਦਿਨਾਂ ਦਾ ਮੈਂ ਚੈਲੰਜ ਕਰਦੀ ਹਾਂ, ਸਿਰਫ 51 ਦਿਨ ਤੁਸੀਂ ਇਹ ਪਾਠ ਪੜ੍ਹਨਾ ਹੈ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਤੁਹਾਡਾ ਮਨ ਸ਼ੁੱਧ ਹੋਵੇ, ਤੁਹਾਨੂੰ ਪੂਰਾ ਤੁਹਾਡਾ ਮਨ ਸ਼ੁੱਧ ਹੋਵੇ, ਸਾਫ਼ ਹੋਵੇ, ਕਿਸੇ ਤਰ੍ਹਾਂ ਦੀਆਂ ਕੋਈ ਵਿਕਾਰ ਦੀਆਂ ਗੱਲਾਂ ਬਾਤਾਂ ਦਿਮਾਗ 'ਚ ਤੇ ਮਨ 'ਚ ਨਾ ਹੋਣ, ਸ਼ਰਧਾ ਤੁਹਾਡੀ ਪੂਰੀ ਹੋਵੇ, ਸਿਰਫ 51 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਕੰਮ ਬਣੂਗਾ ਜੀ। ਵੱਡੇ ਵੱਡੇ ਕੰਮ ਰੁਕੇ ਹੋਏ ਬਣੇ ਆ ਇਹ। 51 ਦਿਨ ਤੁਹਾਨੂੰ ਦਿੰਦੀ ਹਾਂ, ਸਿਰਫ ਜਪੁਜੀ ਸਾਹਿਬ ਜੀ ਦਾ ਪਾਠ ਕਰਨਾ, 6 ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹਨੀਆਂ, ਉਦੋਂ ਬਾਅਦ ਤੁਸੀਂ ਅਰਦਾਸ ਕਰਨੀ ਹੈ ਤੇ ਤੁਹਾਨੂੰ 51 ਦਿਨ ਤਾਂ ਬਹੁਤ ਜ਼ਿਆਦਾ ਕਹਤੇ, ਉਹਦੇ ਵਿੱਚ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲੂਗਾ ਜੀ। ਕਿੱਡਾ ਮਰਜ਼ੀ ਤੁਹਾਡਾ ਰੁਕਿਆ ਹੋਇਆ ਕੰਮ ਹੋਵੇ, ਪਰ ਤੁਸੀਂ ਸੱਚੇ ਹੋ, ਇਮਾਨਦਾਰ ਹੋ, ਸੱਚ ਦਾ ਕੰਮ ਕਰ ਰਹੇ ਹੋ, ਸੱਚ ਦੇ ਰਾਹ ਚੱਲਦੇ ਹੋ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬੁਰਾਈ ਦੀ ਹਮੇਸ਼ਾ ਪਿੱਠ ਲੱਗਦੀ ਹੈ ਜੀ। ਇਹ ਆਪਾਂ ਹਮੇਸ਼ਾ ਹੀ ਸੋਚਦੇ ਹਾਂ। ਇਹਦੇ ਲਈ ਪਲੀਜ਼ ਮਾੜਾ ਚੰਗਾ ਕਿਸੇ ਨੂੰ ਨਾ ਬੋਲਿਆ ਕਰੋ ਤੇ ਜੇ ਆਪਾਂ ਕਿਸੇ ਦਾ ਚੰਗਾ ਨਹੀਂ ਕਰਦੇ ਤਾਂ ਪਲੀਜ਼ ਕਿਸੇ ਦਾ ਮਾੜਾ ਵੀ ਨਾ ਕਰਿਆ ਕਰੋ। ਉਹਨੂੰ ਉਹਦੇ ਹਾਲਾਤਾਂ 'ਤੇ ਛੱਡ ਦਿਆ ਕਰੋ, ਪਰਮਾਤਮਾ ਆਪੇ ਹੈਗਾ ਉਹਨੂੰ ਸਹਾਰਾ ਦੇਣ ਵਾਲਾ, ਆਪੇ ਹੈਗਾ ਉਹ ਅੱਗੇ ਜਾਣ ਵਾਲਾ। ਮੈਨੂੰ ਮਹਾਰਾਜ ਨੇ ਬਹੁਤ ਕੁਛ ਦਿੱਤਾ, ਮੈਂ ਮਹਾਰਾਜ ਨੂੰ ਕਦੇ ਨਹੀਂ, ਮੈਂ ਤਾਂ ਸਮਝਦੀ ਕਿ ਜੋ ਕੁਛ ਮੈਂ ਪਾਇਆ, ਜੋ ਕੁਛ ਜਿਵੇਂ ਮੈਂ ਪਾਇਆ, ਮੈਂ ਉਸੇ ਤਰ੍ਹਾਂ ਹੀ ਦੱਸਦੀ ਹਾਂ। ਮੈਂ ਰੁਕੇ ਤੋਂ ਰੁਕੇ ਕੰਮ ਜਪੁਜੀ ਸਾਹਿਬ ਜੀ ਦਾ ਪਾਠ ਕਰਕੇ ਕੱਢੇ ਆ, ਕਰ ਵੀ ਰਹੀ ਹਾਂ, ਕੱਢ ਵੀ ਰਹੇ ਹਾਂ। ਸਭ ਕੁਛ ਮਹਾਰਾਜ ਨੇ ਦਿੱਤਾ, ਆਪਦੇ ਘਰੇ ਪਰਮਾਤਮਾ ਨੇ ਸੁੱਖ ਦਿੱਤਾ ਤੇ ਸਾਰਿਆਂ ਨੂੰ ਦੇਵੇ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ। ਜ਼ਹਿਨ ਤੇ ਮੁਕੱਦਮਾ ਜਿਹੜਾ ਹੁੰਦਾ ਨਾ, ਇਹ ਸਭ ਤੋਂ ਵੱਡੀ ਬਿਮਾਰੀ ਹੈ। ਇਹ ਬਿਮਾਰੀ ਕਿਸੇ ਨੂੰ ਲੱਗ ਨਾ ਜਾਵੇ, ਆਪਣੀਆਂ ਪੁਸ਼ਤਾਂ ਤੱਕ ਮਿਟਾ ਦਿੰਦੀ ਹੈ। ਇਹ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜੀ। ਤੇ ਇਹਦੇ ਲਈ ਹਮੇਸ਼ਾ ਚੰਗਾ ਸੋਚੋ, ਚੰਗਾ ਕਰੋ, ਗੁਰਬਾਣੀ ਦੇ ਲੜ ਲੱਗੋ ਜੀ। ਗੁਰਬਾਣੀ ਕੋਈ ਮਾੜੀ ਨਹੀਂ, ਕੋਈ ਗੁਰੂ ਕੁਛ ਨਹੀਂ ਮੰਗਦਾ ਤੁਹਾਡੇ ਤੋਂ, ਸਿਰਫ ਇੱਕ ਪਾਠ ਕਰਨ ਲਈ, ਆਪਣੇ ਸਰੀਰ ਦੀ ਸ਼ੁੱਧੀ ਵਾਸਤੇ ਮੰਗਦਾ, ਕੋਈ ਮਾੜੇ ਕੰਮ ਨਹੀਂ ਹੁੰਦੇ। ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ ਤੇ ਗੁਰਬਾਣੀ ਪੜ੍ਹੋ। ਇਹ ਕੰਮ ਤੁਸੀਂ ਕਰਨਾ ਜੀ।
ਜਿਵੇਂ ਸੁਬਾਹ ਕੋਸ਼ਿਸ਼ ਕਰੋ ਤੁਸੀਂ 4 ਵਜੇ ਨੂੰ ਇਸ਼ਨਾਨ ਕਰਕੇ ਤੁਸੀਂ ਆਸਣ ਲਾ ਕੇ ਥੱਲੇ ਬੈਠੋ ਤੇ ਕੋਲੇ ਤੁਸੀਂ ਪਾਣੀ ਰੱਖੋ, ਉਹ ਪਾਣੀ ਤੁਸੀਂ ਸਾਰੇ ਪੀ ਵੀ ਸਕਦੇ ਹੋ ਜੀ। ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੱਸਿਆ, ਛਿੱਟਾ ਵੀ ਦੇ ਸਕਦੇ ਹੋ, ਉਹਦੇ ਨਾਲ ਇਸ਼ਨਾਨ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ 6 ਪੌੜੀਆਂ ਤੁਸੀਂ ਆਨੰਦ ਸਾਹਿਬ ਪੜ੍ਹਨਾ, ਫਿਰ ਅਰਦਾਸ ਕਰਨੀ ਹੈ, ਸੰਪੂਰਨ ਪਾਠ ਤੁਹਾਡਾ ਕੰਪਲੀਟ ਹੋ ਜਾਂਦਾ ਜੀ। ਤੇ ਮੁੜ ਕੇ ਤੁਸੀਂ ਕਿਸੇ ਵੀ ਕੰਮ ਲਈ ਜਾ ਸਕਦੇ ਹੋ। ਤੁਸੀਂ 8-10 ਦਿਨ ਕਰੋਗੇ ਨਾ, ਉਸ ਤੋਂ ਬਾਅਦ ਤੁਸੀਂ ਕਿਸੇ ਵੀ ਕੰਮ ਲਈ ਨਿਕਲੋਗੇ, ਤੁਹਾਡਾ ਕੰਮ ਫਟਾਫਟ ਬਣੂਗਾ। ਇਹ ਨਹੀਂ ਹੈਗਾ ਤੁਸੀਂ ਕਿਸੇ ਪਾਸਿਓਂ ਨਿਰਾਸ਼ ਮੁੜੋਗੇ, ਕਦੇ ਨਹੀਂ ਮੁੜਦੇ। ਪਰ ਤੁਸੀਂ ਸੱਚੀ ਸ਼ਰਧਾ, ਵਿਸ਼ਵਾਸ ਤੁਹਾਡੇ 'ਚ ਹੋਣਾ ਚਾਹੀਦਾ। ਲੋਕਾਂ ਦੀਆਂ ਗੱਲਾਂ 'ਚ ਕਦੇ ਨਾ ਆਓ, ਕਿੰਤੂ ਪਰੰਤੂ। ਦੁਨੀਆ ਨਹੀਂ ਕਿਸੇ ਨੂੰ ਬਖਸ਼ਦੀ। ਇਹਨਾਂ ਨੇ ਤਾਂ ਵੱਡੇ ਵੱਡੇ ਮਹਾਰਾਜ, ਉਹ ਪਰਮਾਤਮਾ ਨੂੰ ਨਹੀਂ ਬਖਸ਼ਿਆ ਇਹਨਾਂ ਨੇ, ਇਹ ਕਿਸੇ ਨੂੰ ਕੀ ਬਖਸ਼ਦੇ? ਮੇਰੇ ਤੇਰੇ ਵਰਗੀ ਤਾਂ ਚੀਜ਼ ਹੀ ਕੋਈ ਹੈ। ਕਦੇ ਕਿਸੇ ਦੇ ਮਗਰ ਨਾ ਲੱਗੋ ਜੀ, ਕੋਈ ਗਲਤ ਕੰਮ ਨਾ ਕਰੋ, ਆਪਦੇ ਬੱਚਿਆਂ ਨੂੰ ਸਹੀ ਰਾਹ ਚਲਾਓ। 15-16 ਸਾਲ ਦੀ ਉਮਰ ਹੁੰਦੀ ਹੈ ਜਦੋਂ ਆਪਾਂ ਬੱਚੇ ਨੂੰ ਕਿਸੇ ਪਾਸੇ ਮਰਜ਼ੀ ਲਿਜਾ ਸਕਦੇ ਹਾਂ, ਉਹਨੂੰ ਮਾਂ ਕਿਸੇ ਪਾਸੇ ਮਰਜ਼ੀ ਲਿਜਾ ਸਕਦੀ ਹੈ। ਕੋਸ਼ਿਸ਼ ਕਰੋ 14-15 ਸਾਲ ਤੱਕ ਤੁਸੀਂ ਆਪਦੇ ਬੱਚੇ ਨੂੰ ਸਹੀ ਰਾਹ ਤੇ ਲਾਉਣ ਦੀ ਕੋਸ਼ਿਸ਼ ਕਰੋ। ਜੇ ਘਰ ਦੇ ਵਿੱਚ ਗੁਰਬਾਣੀ ਹੁੰਦੀ ਹੈ ਨਾ, ਬੱਚਾ ਆਪਣੇ ਆਪ ਹੀ ਉਸ ਲਾਈਨ ਵੱਲ ਜਾਂਦਾ ਹੈ। ਜੇ ਮਾਂ ਚਾਹੇ, ਮਾਂ ਕੀ ਨਹੀਂ ਕਰ ਸਕਦੀ? ਮਾਂ ਸਭ ਕੁਝ ਕਰ ਸਕਦੀ ਹੈ। ਮਾਂ ਗੁਰੂ ਘਰ ਜਾਂਦੀ ਹੈ, ਕੋਸ਼ਿਸ਼ ਕਰੇ ਬੱਚੇ ਨੂੰ ਵੀ ਨਾਲ ਲੈ ਕੇ ਜਾਵੇ। ਨਹੀਂ ਜਾਂਦਾ, ਉਹਨੂੰ ਕਹੇ ਮੈਨੂੰ ਪੁੱਤ ਗੁਰੂ ਘਰ ਛੱਡ ਕੇ ਆ। ਗੁਰੂ ਘਰ ਬੱਚਾ ਛੱਡਣ ਜਾਂਦਾ, ਉਹਨੂੰ ਕਹਾ ਜਾ ਪੁੱਤ ਗੁਰੂ ਘਰੋਂ ਬਾਹਰ ਚ ਨਹੀਂ ਮੁੜਦੇ ਹੁੰਦੇ, ਮੱਥਾ ਟੇਕ ਆ। ਮੱਥਾ ਟੇਕਦਾ ਮਹਾਰਾਜ ਮੂਹਰੇ। ਇੱਕ ਦਿਨ ਜਾਓ ਤੁਸੀਂ, ਮਹੀਨੇ ਤੋਂ ਜਾਂਦੇ ਹੋ, ਪੂਰਨਮਾਸ਼ੀ ਵਾਲੇ ਦਿਨ ਜਾਂਦੇ ਹੋ, ਮੱਸਿਆ ਤੇ ਜਾਂਦੇ ਹੋ, ਉਸ ਦਿਨ ਕੋਸ਼ਿਸ਼ ਕਰੋ ਨਾਲ ਲੈ ਕੇ ਜਾਓ। ਆਜਾ ਪੁੱਤਰ ਮੈਨੂੰ ਛੱਡ ਆ, ਮੈਥੋਂ ਤੁਰ ਨਹੀਂ ਹੁੰਦਾ, ਮੈਨੂੰ ਛੱਡ ਆ, ਚੱਲ ਆਪਾਂ ਮਾਂ ਪੁੱਤ ਮੋਟਰਸਾਈਕਲ ਤੇ ਚੱਲਦੇ ਹਾਂ, ਜਾਂ ਚੱਲ ਆਪਾਂ ਤੁਰ ਕੇ ਚੱਲਦੇ ਹਾਂ। ਚੱਲ ਪੁੱਤ ਹੁਣ ਤੂੰ ਗੇਟ ਤੇ ਆ ਜਾ, ਗੁਰੂ ਘਰ ਦੇ ਗੇਟ ਚੋਂ ਨਹੀਂ ਮੁੜਦੇ ਹੁੰਦੇ, ਤੂੰ ਮਹਾਰਾਜ ਮੂਹਰੇ ਮੱਥਾ ਟੇਕ। ਹੌਲੀ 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 ਬੱਚਾ ਜਮਾਂ ਰਸਤੇ ਤੇ ਆ ਜਾਊਗਾ। ਕਿਉਂ ਨਹੀਂ ਆਊਗਾ? ਮਾਂ ਜਿਵੇਂ ਚਾਹੂਗੀ ਹੋਊਗਾ ਉਵੇਂ। ਸਿਰਫ 14-15 ਸਾਲ ਦੀ ਹੁੰਦੀ ਜੋ ਕਿਸੇ ਪਾਸੇ ਮਰਜ਼ੀ ਤੁਸੀਂ ਬੱਚੇ ਨੂੰ ਮੂਵ ਕਰ ਸਕਦੇ ਹੋ, ਬੱਚਾ ਉਸੇ ਪਾਸੇ ਜਾ ਸਕਦਾ ਜੀ। ਥੋੜ੍ਹੀ ਜਿਹੀ ਮਾਂ ਕੋਸ਼ਿਸ਼ ਕਰੇ। ਜੇ ਘਰ ਦੇ ਵਿੱਚ ਗੁਰਬਾਣੀ ਹੈ ਨਾ, ਤੇ ਬੱਚਾ ਗੁਰਬਾਣੀ ਵੱਲ ਜਾਂਦਾ ਹੈ, ਬੱਚਾ ਗੁਰਬਾਣੀ ਵੱਲ ਜਾਂਦਾ ਹੈ। ਜਿਹੜੀਆਂ ਮੈਂ ਕੁੜੀਆਂ ਨੂੰ ਦੱਸਿਆ ਵੀ ਸ਼ਰਾਬ ਵਾਲੇ ਕੁੜੀਆਂ ਵਰਤ ਰੱਖਣ ਤੇ ਸੁਖਮਨੀ ਸਾਹਿਬ ਦਾ ਪਾਠ ਕਰਨ, ਇਹ ਖੁਦ ਸਾਡੇ ਗੁਆਂਢ 'ਚ ਹੋਇਆ, ਖੁਦ ਗੁਆਂਢ 'ਚ ਹੋਇਆ। ਇੰਨੀ ਉਹ ਮੁੰਡਾ ਸ਼ਰਾਬ ਪੀਂਦਾ ਸੀ, ਬੇਹੱਦ ਚੀਕਾਂ ਮਾਰਦਾ, ਲੜਾਈਆਂ ਝਗੜੇ ਘਰੇ ਤਾਂ ਕਰਨੀਆਂ ਹੀ ਕਰਨੀਆਂ ਸੀ, ਬਾਹਰ ਵੀ ਲੋਕਾਂ ਤੋਂ ਦੂਜੇ ਤੀਜੇ ਦਿਨ ਉਹਨੇ ਕੁੱਟ ਖਾ ਕੇ ਆਉਣਾ ਸੀ ਘਰੇ। ਇੰਨੀ ਲੜਾਈ ਝਗੜੇ, ਕੋਈ ਆਂਹਦਾ ਇਹਨੂੰ ਕਸਰ ਹੋ ਗਈ, ਕੋਈ ਆਂਹਦਾ ਕੁਛ ਹੋ ਗਿਆ, ਐਵੇਂ ਵਹਿਮਾਂ ਭਰਮਾਂ 'ਚ ਤੁਰਿਆ ਤੁਰਿਆ ਫਿਰਦਾ। ਸਾਡੇ ਉਹ ਗ੍ਰੰਥੀ ਸਿੰਘ ਨੇ ਇਹੀ ਗੱਲ ਉਹਨੂੰ ਕਹੀ ਸੀ, ਕਹਿੰਦਾ ਬੇਟਾ ਕਿਸੇ ਪਾਸੇ ਨਾ ਜਾ, ਕੋਈ ਇਹਦਾ ਘਰ ਨਾ ਲੁਟਾ ਆਪਦਾ, ਇੱਕ ਤਾਂ ਪਤੀ ਕੰਨੋਂ ਦੁਖੀ ਹੈ, ਦੂਜਾ ਤੂੰ ਘਰ ਲੁਟਾਈ ਜਾਂਦੀ ਹੈ, ਕੋਈ ਫਾਇਦਾ ਨਹੀਂ, ਘਰੇ ਬੈਠ ਸੁਖਮਨੀ ਸਾਹਿਬ ਦਾ ਪਾਠ ਕਰਕੇ ਆਉਣਾ, ਲਾਈਨ ਤੇ ਆਊਗਾ। ਤੇ 3.5 ਮਹੀਨਿਆਂ 'ਚ ਅੱਜ ਉਹ ਮੁੰਡਾ ਐਂ ਨਹੀਂ ਲੱਗਦਾ ਵੀ ਇਹ ਕਦੇ ਸ਼ਰਾਬ ਪੀਂਦਾ ਸੀ ਤੇ ਲੋਕਾਂ ਨਾਲ ਲੜਾਈਆਂ ਕਰਦਾ ਸੀ, ਜਮਾਂ ਲਾਈਨ ਤੇ ਆ ਗਿਆ ਜੀ। ਜਦੋਂ ਗੁਰਬਾਣੀ ਸੱਚ ਦੇ ਰਾਹ ਤੇ ਚੱਲ ਗਏ, ਆਪਾਂ ਸੱਚ ਨੂੰ ਫੜ ਗਏ ਤੇ ਸਬਰ ਕਰਕੇ, ਸਭ ਤੋਂ ਵੱਡੀ ਗੱਲ ਹੁੰਦੀ ਹੈ ਵਿਸ਼ਵਾਸ। ਜਦੋਂ ਆਪਾਂ ਨੂੰ ਮਨ ਦੇ ਉੱਤੇ ਵਿਸ਼ਵਾਸ ਧਾਰ ਲਈਏ ਵੀ ਨਾ ਕੰਮ ਹੋਊ, ਤੇ ਮਹਾਰਾਜ ਉਹਨੂੰ ਕਰਕੇ ਹੀ ਰਹਿੰਦਾ।
ਕਰਕੇ ਹੀ ਰਹਿੰਦਾ। ਜਦੋਂ ਇੱਕ ਫਿਲਮ ਹੈ, ਫਿਲਮ ਦੇ ਵਿੱਚ ਇੱਕ ਹੀਰੋ ਹੁੰਦਾ, ਸਾਰੀ ਕਹਾਣੀ ਆਪਣੀ ਉਹਦੇ ਆਲੇ ਦੁਆਲੇ ਘੁੰਮਦੀ ਹੈ, ਘੁੰਮਦੀ ਹੈ ਨਾ ਜੀ? ਉਹ ਹੀਰੋ ਐਂਡ ਤੇ ਕੀ ਹੁੰਦਾ? ਜਿੱਤ ਹੁੰਦੀ ਹੈ। ਆਪਾਂ ਕਹਿੰਦੇ ਹਾਂ ਹੀਰੋ ਸੀ ਫਿਲਮ ਦਾ ਤੇ ਸੁਪਰਸਟਾਰ ਸੀ ਤਾਂ ਜਿੱਤ ਗਿਆ, ਇਹ ਨਹੀਂ ਹੁੰਦਾ। ਉਸੇ ਤਰ੍ਹਾਂ ਜਿਹਦੇ ਜ਼ਿੰਦਗੀ ਦੇ ਵਿੱਚ ਜ਼ਿਆਦਾ ਦੁੱਖ ਆਉਂਦੇ ਆ, ਜ਼ਿਆਦਾ ਪਰੇਸ਼ਾਨੀਆਂ ਹੁੰਦੀਆਂ, ਪਰਮਾਤਮਾ ਦਾ ਹੀਰੋ ਹੁੰਦਾ ਤੇ ਇੱਕ ਦਿਨ ਉਹ ਹੀਰੋ ਜੇ ਸੱਚ ਦੇ ਰਾਹ ਤੇ ਚੱਲਦਾ, ਜੋ ਮਹਾਰਾਜ ਨੇ ਉਹਦੇ ਵਿੱਚ ਭਰਿਆ, ਇੱਕ ਦਿਨ ਉਹਦੀ ਜਿੱਤ ਹੁੰਦੀ ਹੁੰਦੀ ਹੈ, ਦੁਨੀਆ ਹਾਰ ਹੀ ਜਾਂਦੀ ਹੈ ਉਹਦੇ ਅੱਗੇ। ਤੁਸੀਂ ਇਹ ਸਮਝਿਆ ਕਰੋ, ਅਸੀਂ ਪਰਮਾਤਮਾ ਦੇ ਹੀਰੋ ਹਾਂ, ਤਾਂ ਕਰਕੇ ਸਾਨੂੰ ਥੋੜ੍ਹੇ ਦੁੱਖ ਦਰਦ ਦਿੱਤੇ ਆ ਕਿ ਮੇਰਾ ਹੀਰੋ ਇਸ ਧਰਤੀ ਤੇ ਹੈ, ਵੀ ਨਾ ਇਹ ਆਪਦੇ ਦੁੱਖ ਦਰਦਾਂ ਨੂੰ ਕਿਵੇਂ ਪਾਸੇ ਕਰਕੇ ਤੇ ਆਪਦੀ ਜ਼ਿੰਦਗੀ ਦੇ ਵਿੱਚ ਸੁੱਖ ਤੇ ਖੁਸ਼ੀਆਂ ਲਿਆ ਸਕਦਾ। ਜੇ ਕੋਈ ਕਹੇ ਆਏਂ ਨਹੀਂ ਵਾਹਿਗੁਰੂ ਦਾ ਨਾਂ ਲੈਣਾ ਚਾਹੀਦਾ, ਆਏਂ ਨਹੀਂ ਫਤਿਹ ਬੁਲਾਉਣੀ ਚਾਹੀਦੀ, ਤੁਹਾਨੂੰ ਫਤਿਹ ਨਹੀਂ ਬੁਲਾਉਣੀ ਆਉਂਦੀ, ਤੁਹਾਨੂੰ ਵਾਹਿਗੁਰੂ ਦਾ ਨਾਂ ਲੈਣਾ ਕਿਸੇ ਮਰਜ਼ੀ ਤਰੀਕੇ ਨਾਲ ਲਓ, ਕਿਸੇ ਮਰਜ਼ੀ ਤਰੀਕੇ ਨਾਲ ਤੁਸੀਂ ਵਾਹਿਗੁਰੂ ਦਾ ਨਾਂ ਲੈ ਸਕਦੇ ਆ। ਕੋਈ ਇਹਦੇ ਵਿੱਚ ਕਿੰਤੂ ਪਰੰਤੂ, ਬੇਵਕੂਫ ਲੋਕ ਹੁੰਦੇ ਜਿਹੜੇ ਇਹੋ ਜਿਹੀਆਂ ਗੱਲਾਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ। ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਪਰਮਾਤਮਾ ਦਾ ਨਾਂ ਲੈਣਾ ਕਿਸੇ ਵੀ ਤਰੀਕੇ ਨਾਲ ਲੈ ਸਕਦੇ ਹਾਂ ਆਪਾਂ, ਕਿਵੇਂ ਵੀ ਲੈ ਸਕਦੇ ਹਾਂ। ਕੋਈ ਜ਼ਰੂਰ ਨਹੀਂ ਵੀ ਆਈਂ ਫਤਿਹ ਹੈ, ਤੈਨੂੰ ਆਈਂ ਬੁਲਾਉਣਾ ਹੈ, ਇਹ ਨਹੀਂ ਹੁੰਦਾ। ਕਿਸੇ ਵੀ ਤਰੀਕੇ ਨਾਲ ਬਸ ਪਰਮਾਤਮਾ ਨੂੰ ਯਾਦ ਕਰੋ, ਕਿਸੇ ਵੀ ਤਰੀਕੇ ਨਾਲ ਕਰੋ, ਬਹੁਤ ਤਰੀਕੇ ਆ। ਧੰਨ ਧੰਨ ਸਤਿਗੁਰੂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਧਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ, ਵਾਹਿਗੁਰੂ ਤਾਂ ਆਉਂਦਾ ਹੀ ਹੈ ਨਾ, ਵਾਹਿਗੁਰੂ ਤਾਂ ਆਉਂਦਾ ਹੀ ਹੈ। ਸਾਡੇ ਘਰ ਮੈਂ ਤੁਹਾਨੂੰ ਦੱਸਦੀ, ਜਦੋਂ ਤੋਂ ਸਾਡੀਆਂ ਦਾਦੀਆਂ ਪੜਦਾਦੀਆਂ ਤੀਕ ਅਸੀਂ ਇਸ ਲਾਈਨ 'ਚ ਲਾਏ ਹੋਏ ਹਾਂ ਪਰਮਾਤਮਾ ਵੱਲੋਂ। ਤੇ ਸਾਡੇ ਘਰ ਦੇ ਜੋ ਪਸ਼ੂ ਰੱਖਦੇ ਆ, ਸਾਡੀਆਂ ਹੁਣ ਮਾਵਾਂ ਦਾਦੀਆਂ ਸਾਂਭਦੀਆਂ ਸੀ, ਅਸੀਂ ਵੀ ਸਾਂਭਦੇ ਹਾਂ ਜੀ ਪਸ਼ੂ, ਸਾਡੇ ਘਰ ਦੇ ਵਿੱਚ ਵੀ ਹੁੰਦੇ ਆ। ਅਸੀਂ ਕੀ ਕਰਦੇ ਹਾਂ? ਅਸੀਂ ਉਹਨਾਂ ਦੇ ਨਾਂ ਰੱਖਦੇ ਹਾਂ। ਇਹਦਾ ਨਾਂ ਵਾਹਿਗੁਰੂ ਰੱਖ ਲਿਆ, ਇਹਦਾ ਨਾਂ ਸਤਨਾਮ ਰੱਖ ਲਿਆ। ਜਦੋਂ ਮੈਂ ਵਿਆਹੀ ਆਈ, ਮੈਂ ਆਖਿਆ ਵੀ ਮੰਮੀ, ਵੀ ਗੁਰੂਆਂ ਦੇ ਨਾਂ ਵੀ ਤੁਸੀਂ ਵਾਹਿਗੁਰੂ ਸਤਨਾਮ ਜੋ ਆਪਾਂ ਕਰਦੇ ਹਾਂ, ਵੀ ਤੁਸੀਂ ਪਸ਼ੂਆਂ 'ਚ ਕਿਉਂ ਰੱਖਿਆ? ਬੀਬੀ ਕਹਿੰਦੀ, ਸਾਡੀ ਮਾਂ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੀ ਊਂ ਨਹੀਂ ਮੂੰਹ, ਇਹ ਮੂੰਹ ਜਿਹੜਾ ਗੰਦਾ, ਇਹ ਐਂ ਨਹੀਂ ਬੋਲਦਾ, ਗਾਲਾਂ ਹੀ ਦਿੰਦਾ, ਗੰਦ ਹੀ ਬਕ ਸਕਦਾ, ਇਹ ਇਹੋ ਜਿਹੀਆਂ ਆਵਾਜ਼ਾਂ ਤਾਂ ਇਹਦੇ ਮੂੰਹ 'ਚੋਂ ਦਵਾ ਦਵ ਨਿਕਲਦੀਆਂ, ਜੀਭ ਇਸ ਪਾਸੇ ਚੱਲਦੀ ਹੈ। ਪਰ ਇੰਨੇ ਬਹਾਨੇ ਨਾਲ ਆਪਾਂ ਵਾਹਿਗੁਰੂ ਦਾ ਨਾਂ ਲੈ ਲੈਂਦੇ ਹਾਂ। ਵਾਹਿਗੁਰੂ ਨੂੰ ਪਾਣੀ ਪਿਆ ਦੇ, ਵਾਹਿਗੁਰੂ ਨੂੰ ਪੱਠੇ ਪਾ ਦੇ, ਵਾਹਿਗੁਰੂ ਨੂੰ ਧੁੱਪੇ ਕਰ ਦੇ, ਵਾਹਿਗੁਰੂ ਨੂੰ ਛਾਵੇਂ ਕਰ ਦੇ। ਦਿਨ ਦੇ ਵਿੱਚ ਆਪਾਂ 1000 ਵਾਰ ਵਾਹਿਗੁਰੂ ਦਾ ਨਾਂ ਲੈ ਲੈਂਦੇ ਹਾਂ। ਊਂ ਲੈਂਦੇ ਹਾਂ? ਕਦੇ ਨਹੀਂ ਲੈਂਦੇ। ਦਿਨ 'ਚ 10,000 ਵਾਰੀ ਆਪਾਂ ਸਤਨਾਮ ਦਾ ਨਾਂ ਲੈਂਦੇ ਹਾਂ। ਊਂ ਲੈਂਦੇ ਹਾਂ? ਕਦੇ ਨਹੀਂ ਲੈਂਦੇ, ਕਦੇ ਨਹੀਂ ਲੈਂਦੇ। ਇਹ ਸ਼ਰਧਾ ਬਣ ਜਾਂਦੀ ਹੈ, ਇਹ ਮੋਹ ਪ੍ਰੇਮ ਬਣ ਜਾਂਦਾ। ਪਰਮਾਤਮਾ ਨੂੰ ਯਾਦ ਕਰਨਾ ਕਿਸੇ ਵੀ ਰੂਪ 'ਚ ਕਰੋ, ਕਿਸੇ ਵੀ ਰੂਪ 'ਚ ਕਰੋ। ਆਪਾਂ ਕਿਉਂ ਕਿੰਤੂ ਪਰੰਤੂ ਕਰੀਏ? ਆਪ ਨਹੀਂ ਸੱਚ ਦੇ ਰਾਹ ਤੇ ਜਾਣਾ ਤੇ ਦੂਜਿਆਂ ਨੂੰ ਤਾਂ ਚੱਲਣ ਦਿਓ ਨਾ, ਦੂਜਿਆਂ ਲਈ ਪਰੰਤੂ। ਗੁਰਬਾਣੀ ਦੇ ਉੱਤੇ ਕਦੇ ਵੀ ਕਿੰਤੂ ਪਰੰਤੂ ਨਾ ਕਰੋ। ਚੰਗਾ ਸੋਚੋ, ਚੰਗਾ ਕਰੋ। ਜੇ ਕੋਈ ਮੇਰੀ ਵੀਡੀਓ ਦੇ ਵਿੱਚੋਂ ਤੁਹਾਨੂੰ ਕੁਛ ਥੋੜ੍ਹਾ ਬਹੁਤਾ ਚੰਗਾ ਲੱਗਦਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ। ਜੇ ਕੋਈ ਜ਼ਿਆਦਾ ਵੱਧ ਘੱਟ ਬੋਲਿਆ ਗਿਆ ਹੋਇਆ, ਵੀਡੀਓ ਬਣਾਉਣ 'ਚ ਕੋਈ ਗਲਤੀ ਹੋ ਗਈ, ਤਾਂ ਪਲੀਜ਼ ਮੈਨੂੰ ਮਾਫ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।